ਸਾਲ ਦੀ ਬੱਚੀ ਸਾਲ ਦੀ ਬੱਚੀ ਹੈ।
ਸੋਲਾਂ ਮਾਰਚ ਪੱਚੀ ਨੂੰ ਸਾਨੂੰ ਕਾਲ ਆਂਦਾ ਕਿ ਕਿ ਤੇਰੀ ਭੈਣ ਘਰ ਨਹੀਂ ਆਉਣਾ ਚਾਹੁੰਦੀ ਕਿਉਂਕਿ ਤੇਰੇ ਮਾਂ ਪਿਓ, ਤੇਰਾ ਭਰਾ ਉਹਨੂੰ ਜਾਨ ਤੋਂ ਮਾਰਨਾ ਚਾਹੁੰਦੇ ਨੇ।
ਮਾਰਚ ਪੱਚੀ ਨੂੰ ਸਾਨੂੰ ਕਾਲ ਆਂਦਾ ਤੇਰੀ ਭੈਣ ਘਰ ਨਹੀਂ ਆਉਣਾ ਚਾਹੁੰਦੀ ਕਿਉਂਕਿ ਤੇਰੇ ਮਾਂ ਪਿਓ, ਤੇਰਾ ਭਰਾ ਉਹਨੂੰ ਜਾਨ ਤੋਂ ਮਾਰਨਾ ਚਾਹੁੰਦੇ ਨੇ।
ਅਸੀਂ ਤਿੰਨ ਭਰਾ, ਇੱਕੋ ਭੈਣ ਹੈ, ਉਹਨੂੰ ਅਸੀਂ ਇਤਨਾ ਪਿਆਰ ਕਰਦੇ ਹਾਂ ਕਿ ਕੋਈ ਕਹਿ ਨਹੀਂ ਸਕਦਾ।
ਅਸੀਂ ਤਿੰਨ ਭਰਾ, ਇੱਕੋ ਭੈਣ ਹੈ। ਉਹਨੂੰ ਅਸੀਂ ਇਤਨਾ ਪਿਆਰ ਕਰਦੇ ਹਾਂ ਕਿ ਕੋਈ ਕਹਿ ਨਹੀਂ ਸਕਦਾ।
ਤੇ ਉਸ ਤੋਂ ਬਾਅਦ ਪੱਚੀ ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਉਹਨੂੰ ਨਹੀਂ ਦੇਖਿਆ।
ਤੇ ਉਸ ਤੋਂ ਬਾਅਦ ਪੱਚੀ ਮਾਰਚ ਤੋਂ ਲੈ ਕੇ ਹੁਣ ਤੱਕ ਅਸੀਂ ਉਹਨੂੰ ਨਹੀਂ ਦੇਖਿਆ।
ਉਹ ਚਲੀ ਗਈ ਸੋਸ਼ਲ ਕੇਅਰ, ਸੋਸ਼ਲ ਕੇਅਰ ਤੋਂ ਚਾਈਲਡ ਸਰਵਿਸਿਜ਼।
ਉਹ ਚਲੀ ਗਈ social care, social ਕੇਅਰ ਤੋਂ ਚਾਈਲਡ ਸਰਵਿਸਿਜ਼।
ਸਾਨੂੰ ਲੈਟਰ ਆਉਂਦੇ ਨੇ ਨੋਨ ਮੋਲੈਸਟੇਸ਼ਨ, ਉਹਨੂੰ ਤੁਸੀਂ ਮਿਲ ਨਹੀਂ ਸਕਦੇ ਜਦ ਤੱਕ ਉਹ ਅਠਾਰਾਂ ਸਾਲ ਦੀ ਨਹੀਂ ਹੋ ਸਕਦੀ।
ਸਾਨੂੰ ਲੈਟਰ ਆਉਂਦੇ ਨੇ ਨੋਨ ਮੋਲੈਸਟੇਸ਼ਨ, ਉਹਨੂੰ।
ਦੂਜਾ ਫੋਰਸ ਮੈਰਿਜ, ਮੇਰਾ ਭਰਾ ਹਲੇ ਰਹਿੰਦਾ ਹੈ, ਉਹਦਾ ਵਿਆਹ ਨਹੀਂ ਹੋਇਆ। ਮੇਰੀ ਜਿਹੜੀ ਸਿਸਟਰ ਹੈ ਉਹ ਡਾਕਟਰ ਬਣਨਾ ਚਾਹੁੰਦੀ ਹੈ, ਜਿਹਦਾ ਸੱਤ ਅੱਠ ਨੌਂ ਸਾਲ ਤੱਕ ਦਾ ਕੋਰਸ ਹੈ। ਅਸੀਂ ਕਦੀ ਸੋਚ ਵੀ ਨਹੀਂ ਸਕਦੇ ਉਹਦੀ ਮੈਰਿਜ ਦੇ ਬਾਰੇ।
ਹੁਣ ਉਹ ਡਾਕਟਰ ਨਹੀਂ ਬਣੇਗੀ, ਹੁਣ ਉਹ ਮੁਸਲਮਾਨ ਬਣ ਚੁੱਕੀ ਹੈ, ਹੁਣ ਨਹੀਂ ਡਾਕਟਰ ਬਣਨਾ ਉਹਨੇ। ਤੁਸੀਂ ਹੀ ਸੀ ਜੋ ਡਾਕਟਰ ਬਣਾ ਸਕਦੇ ਸੀ, ਉਹ ਨਹੀਂ ਬਣਾ ਸਕਦੇ ਮਿੱਤਰੋ, ਖਿਆਲ ਕਰਨਾ ਸੀ ਤੁਸੀਂ।
ਉਹ ਚੀਜ਼ਾਂ ਉਹਨੂੰ ਕਹੀ ਗਈਆਂ ਕਿ ਤੂੰ ਜਾ ਉਹਨਾਂ ਨੂੰ ਕਹਿ ਕਿ ਮੇਰੀ ਫੋਰਸ ਮੈਰਿਜ ਕਰਾਉਣਾ ਚਾਹੁੰਦੇ ਨੇ, ਤੁਹਾਨੂੰ ਅਲੱਗ ਘਰ ਮਿਲੇਗਾ, ਅਲੱਗ ਸਭ ਕੁਝ
ਉਹਨਾਂ ਨੇ ਕਿਹਾ ਮੇਰੀ ਫੋਰਸ ਮੈਰਿਜ ਕਰਾਉਣਾ ਚਾਹੁੰਦੇ, ਉਹਨਾਂ ਨੇ ਕਿਹਨਾਂ ਨੇ? ਇਹ ਡਾਇਰੈਕਟਲੀ ਗੱਲ ਕਰੋ ਨਾ। ਹੁਣ ਤਾਂ ਹੁਣ ਤਾਂ ਚਿੜੀਆ ਚੁੱਗੀ ਖੇਤ, ਹੁਣ ਤੁਹਾਡਾ ਨੁਕਸਾਨ ਹੋ ਚੁੱਕਿਆ। ਹੁਣ ਤਾਂ ਬੋਲੋ ਮੁਸਲਮਾਨਾਂ ਨੇ ਇਦਾਂ ਕੀਤਾ ਸਾਡੀ ਕੁੜੀ ਨਾਲ।
ਮਿਲੇਗਾ ਤੈਨੂੰ, ਅਸੀਂ ਤੈਨੂੰ ਮਿਲ ਸਕਦੇ ਹਾਂ, ਹੋਰ ਕੋਈ ਨਹੀਂ ਮਿਲ ਸਕਦਾ।
ਇਹ ਦੱਸ ਰਿਹਾ ਕਿ ਮੁਸਲਮਾਨਾਂ ਨੇ ਇਦਾਂ ਇਹਨਾਂ ਨੂੰ ਕੁੜੀ ਨੂੰ ਇਹਨਾਂ ਦੀ ਨੂੰ ਗਾਈਡ ਕੀਤਾ ਕਿ ਇਦਾਂ ਇਦਾਂ ਦੇ ਇਲਜ਼ਾਮ ਚਾਈਲਡ ਵੈਲਫੇਅਰ ਦੇ ਸਾਹਮਣੇ ਆਪਦੇ ਘਰਦਿਆਂ ਤੇ ਲਾ ਦੇ, ਤੈਨੂੰ ਅਲੱਗ ਘਰ ਮਿਲ ਜੂਗਾ, ਤੈਨੂੰ ਅਸੀਂ ਮਿਲ ਸਕਾਂਗੇ, ਹੋਰ ਕੋਈ ਮਿਲ ਨਹੀਂ ਸਕੂਗਾ, ਮਤਲਬ ਮੁਸਲਮਾਨ ਮਿਲ ਸਕਣਗੇ। ਬਟ ਇਹ ਅਸੀਂ ਅਸੀਂ ਕਰ ਰਿਹਾ, ਖੁਦ ਨੂੰ ਵੀ ਅਸੀਂ ਕਹਿ ਰਿਹਾ, ਉਹਨਾਂ ਨੂੰ ਵੀ ਅਸੀਂ ਕਹਿ ਰਿਹਾ। Not right approach bro.
ਅਸੀਂ ਕਾਫੀ ਜਗ੍ਹਾ ਪਤਾ ਕੀਤਾ ਕੀ ਕਰੀਏ, ਉਹਦੀ ਬੁੱਕਸ ਚੈੱਕ ਕੀਤੀਆਂ, ਬੁੱਕਸ ਦੇ ਅੰਦਰ ਲਿਖਿਆ ਸੀ ਕਿ ਤੁਸੀਂ ਮੁਸਲਮਾਨ ਕਿਸ ਤਰੀਕੇ ਨਾਲ ਬਣ ਸਕਦੇ ਹੋ।
ਹੁਣ ਮੁਸਲਮਾਨ ਵਰਡ ਯੂਜ਼ ਕੀਤਾ।
ਜਿਵੇਂ ਤੁਸੀਂ ਤੁਹਾਨੂੰ ਸਕੂਲ ਦੇ ਅੰਦਰ ਲੀਫਲੇਟਸ ਦਿੰਦੇ ਨੇ ਨਾ ਕਿ ਤੁਸੀਂ ਇਹ ਦੇਖੋ, ਇਹ ਫਸਟ ਸਟੇਜ, ਸੈਕੰਡ ਸਟੇਜ ਤੁਸੀਂ ਪੜ੍ਹ ਰਹੇ ਹੋ, ਸੇਮ ਐਵਰੀ ਡੇ ਉਹਨੂੰ ਕੁਛ ਨਾ ਕੁਛ ਮਿਲ ਰਿਹਾ ਸੀ। ਅਸੀਂ ਉਹਦੀ ਫਾਈਲ ਚੈੱਕ ਕੀਤੀਆਂ, ਉਹਦੇ ਅੰਦਰ ਲਿਖਿਆ ਸੀ ਮੁਸਲਿਮ ਰੂਲਸ ਕੀ ਹੈਗੇ, ਕਿਸ ਤਰੀਕੇ ਨਾਲ ਫੋਲੋ ਕਰਨੇ ਹੈ, ਉਹ ਸਾਰਾ ਕੁਝ ਲਿਖਿਆ ਹੋਇਆ ਸੀ। ਤੇ ਤੁਸੀਂ ਅਗਰ ਬਾਹਰ ਜਾਓ, ਕੋਈ ਵੀ ਨਹੀਂ ਹੈਲਪ ਕਰਨ ਲਈ। ਅਸੀਂ ਵੀਰ ਜੀ ਨੂੰ ਕਿਹਾ, ਵੀਰ ਜੀ ਹੀ ਇੱਕ ਇਕਲੌਤੇ ਨੇ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ। ਹੁਣ ਮੇਰੇ ਘਰ ਦੇ ਅੰਦਰ ਮੇਰਾ ਮਾਂ ਪਿਓ, ਮੇਰੀ ਮਾਂ ਹਾਰਟ ਪੇਸ਼ੈਂਟ ਹੈ, ਮੇਰਾ ਪਿਓ ਹਾਰਟ ਪੇਸ਼ੈਂਟ ਹੈ। ਮੇਰਾ ਪਿਓ ਚੱਲ ਕੇ ਜਾਂਦਾ ਸੀ, ਹੁਣ ਵੀਲ ਚੇਅਰ ਤੇ ਆ ਗਿਆ ਹੈ। ਆਪਣੇ ਬੱਚਿਆਂ ਨੂੰ ਬਚਾ ਲਓ ਇਨ ਚੀਜ਼ਾਂ ਤੋਂ।
ਬਈ ਤੁਹਾਡੇ ਮਾਪਿਓ ਹੁਣ ਉਸ ਕੁੜੀ ਦੇ ਲਈ ਕਾਫਿਰ ਹੈ, ਉਹ ਜੀਣ ਚਾਹੇ ਮਰਨ, ਵੀਲ ਚੇਅਰ ਤੇ ਹੁਣ ਉਹਨੂੰ ਕੋਈ ਫਰਕ ਨਹੀਂ ਪੈ ਰਿਹਾ। ਉਸ ਮਾਈਂਡ ਸੈਟ 'ਚ ਉਹਨੂੰ ਵਾੜ ਦਿੱਤਾ ਗਿਆ।
ਤੇ ਅਸੀਂ ਕਿਉਂ ਗੱਲ ਕਰਦੇ ਹਾਂ? ਅਸੀਂ ਨਫ਼ਰਤ ਫੈਲਾ ਰਹੇ ਹਾਂ ਬਈ, ਅਸੀਂ ਤਾਂ ਨਫ਼ਰਤ ਫੈਲਾ ਰਹੇ ਹਾਂ।
ਜਿਹੜੀ ਵੀਡੀਓ ਤੁਸੀਂ ਦੇਖੀ ਆ, ਇਹ ਪਾਕਿਸਤਾਨ ਦੇ ਇੱਕ ਭਰਾ ਦਾ ਦਰਦ ਆ ਆਪਣੀ ਭੈਣ ਦੇ ਪ੍ਰਤੀ। ਉਹ ਦੱਸ ਰਿਹਾ ਵਾ ਕਿ ਕਿਸ ਤਰੀਕੇ ਨਾਲ ਮੇਰੀ ਭੈਣ ਜਿਹੜੀ ਕਿ ਮੁਸਲਿਮ ਬਣ ਗਈ ਤੇ ਕਿਸ ਤਰੀਕੇ ਨਾਲ ਅਸੀਂ ਦਰਦ ਹੰਢਾ ਰਹੇ ਹਾਂ ਆਪਣੀ ਭੈਣ ਦਾ, ਵੀ ਉਹ ਇੱਕ ਐਮਬੀਬੀਐਸ ਡਾਕਟਰ ਬਣਨਾ ਚਾਹੁੰਦੀ ਸੀ, ਪਰ ਹੁਣ ਉਹਦੇ ਸਾਰੇ ਸੁਪਨੇ ਖਾਕ ਹੋ ਗਏ ਆ ਤੇ ਉਹ ਚਲੀ ਗਈ ਹੈ, ਕਨਵਰਟ ਹੋ ਗਈ ਆ, ਹੈਨਾ। ਸੋ ਸਾਰਾ ਦਰਦ ਬਿਆਨ ਕੀਤਾ ਵਾ ਪਾਕਿਸਤਾਨ ਦੇ ਵਿੱਚ ਰਹਿੰਦੇ ਲਾਈਵ ਟਾਕ ਉੱਥੇ ਇੱਕ ਪ੍ਰੋਗਰਾਮ ਸੀਗਾ ਰੱਖਿਆ ਹੋਇਆ, ਜਿਹਦੇ ਵਿੱਚ ਇੱਕ ਭਰਾ ਨੇ ਆਪਣਾ ਦਰਦ ਦੱਸਿਆ ਵਾ। ਦੇਖ ਲਓ, ਆਹ ਹਾਲਤ ਹੋ ਗਈ ਆ ਪਾਕਿਸਤਾਨ ਦੇ ਵਿੱਚ ਸਿੱਖ ਧੀਆਂ ਦੀ।